ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਪੌੜੀ ਦਾ ਉਚਾਰਨ ਕਰਦੇ ਹੋਏ ਸਿੱਧਾਂ ਨੂੰ, ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰਕੇ ਦੱਸੋ ਕਿ ਬ੍ਰਹਮ ਵਿੱਚ ਇਹ ਸਾਰੀਆਂ ਵਸਤੂਆਂ ਕਿਸ ਪ੍ਰਕਾਰ ਹਨ? ਅਧਿਆਸਤ, ਅਧਿਸਥਾਨ, ਇਹਦਾ ਨਿਰਣਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਦੱਸੋ। ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਣਾ ਕੀਤਾ ਕਿ ਪ੍ਰਾਤੀਭਾਸਕ ਸੱਤਾ, ਕਲਪਤ ਰੂਪ, ਇਹ ਸਭ ਕੁਝ ਬ੍ਰਹਮ ਵਿੱਚ ਹੈ। ਸਤਾ ਤਿੰਨ ਪ੍ਰਕਾਰ ਦੀ ਹੁੰਦੀ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਤਾਬਕ ਵਿਦਵਾਨ ਦੱਸਦੇ ਹੈ, ਵਿਵਹਾਰਕ ਸਤਾ, ਜਿਸ ਸਤਾ ਨਾਲ ਵਿਵਹਾਰ ਚੱਲਦੇ ਹਨ। ਜਿਵੇਂ ਜਦੋਂ ਤੱਕ ਸ੍ਰਿਸ਼ਟੀ ਬਣੀ ਰਹਿੰਦੀ ਹੈ ਉਦੋਂ ਤੱਕ ਇਹ ਤੱਤ ਬਣੇ ਰਹਿੰਦੇ ਹੈ, ਇਹਨਾਂ ਕਰਕੇ ਵਿਵਹਾਰ ਚੱਲਦੇ ਹੈ, ਸ੍ਰਿਸ਼ਟੀ ਬਣੀ ਰਹਿੰਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬ੍ਰਹਮਾ ਵਿਸ਼ਨੂੰ ਕਾਰਕ ਕੋਟੀ ਵਿੱਚ ਕੰਮ ਤੋਰਦੇ ਹਨ। ਤੇ ਫਿਰ ਪਰਮਾਰਥਕ ਸਤਾ, ਪਰਮੇਸ਼ਰ ਤੋਂ ਭਿੰਨ ਹੋਰ ਕੋਈ ਵਸਤੂ ਨਜ਼ਰ ਨਹੀਂ ਆਉਂਦੀ, ਉਹ ਆਪ ਹੀ ਆਪ ਹੈ। ਪ੍ਰਾਤੀਭਾਸਕ ਸਤਾ ਜੋ ਕੇਵਲ ਪ੍ਰਤੀਤੀ ਮਾਤਰ ਸਤਾ ਦਾ ਹੋਣਾ, ਜਿਸ ਵਿੱਚੋਂ ਕੋਈ ਵਿਹਾਰ ਸਿੱਧ ਨਾ ਹੋਵੇ। ਇਸ ਤਰ੍ਹਾਂ ਇਹ ਤਿੰਨ ਸਤਾ ਮੰਨੀਆਂ ਹਨ ਗਿਆਨੀ, ਗੁਰਮੁਖ, ਸੰਤ, ਸਾਧੂ ਮਹਾਤਮਾ ਨੇ। ਵਿਵਹਾਰਕ ਸਤਾ ਭਾਵ ਜਿੰਨਾ ਚਿਰ ਇਹ ਸਾਰਾ ਪਸਾਰਾ ਹੈ, ਇਹ ਯੁੱਗਾਂ ਤੱਕ ਬਣਿਆ ਹੁੰਦਾ ਹੈ। ਇਸ ਦੇ ਵਿੱਚ ਆਕਾਸ਼, ਪੌਣ, ਪਾਣੀ, ਅਗਨੀ ਸਮੇਤ ਧਰਤੀ, ਇਹ ਸਾਰੇ ਜਿੰਨੇ ਵੀ ਹਨ ਜੀਵ ਜੰਤੂ, ਇਹ ਦੀਰਘ ਕਾਲ ਤੱਕ ਪ੍ਰਤੀਤ ਹੁੰਦੇ ਰਹਿੰਦੇ ਆ। ਇਹਨੂੰ ਵਿਵਹਾਰਕ ਸਤਾ ਕਹਿੰਦੇ ਆ। ਇਹ ਵਿਦਿਆ ਦੇ ਪ੍ਰਤਾਪ ਕਰਕੇ ਸਤਾ ਪ੍ਰਤੀਤ ਹੁੰਦੀ ਹੈ। ਫਿਰ ਪਰਮਾਰਥਕ ਸਤਾ, ਪਰਮੇਸ਼ਰ ਦੇ ਸਰੂਪ ਦੇ ਗਿਆਨ ਦਾ ਗਿਆਨ ਗਿਆਨ ਦਾ ਨਾਮ ਹੈ ਜੋ ਗਿਆਨ ਹੋ ਜਾਣਾ ਕਿ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਵਸਤੂ ਨਹੀਂ ਹੈ, ਸਾਰੇ ਇੱਕ ਪਰਮੇਸ਼ਰ ਆਪ ਹੀ ਹੈ। ਜਿਵੇਂ ਛਿੱਪੀ ਵਿੱਚ ਚਾਂਦੀ, ਰੱਸੀ ਵਿੱਚ ਸੱਪ, ਮਾਰੂਥਲ ਵਿੱਚ ਗਰਮੀਆਂ ਦੇ ਦੁਪਹਿਰੇ ਵਿੱਚ ਔਰ ਜਲ ਪ੍ਰਤੀਤ ਹੁੰਦਾ, ਮ੍ਰਿਗ ਤ੍ਰਿਸ਼ਨਾ ਦਾ ਜਲ, ਪਰ ਜਦੋਂ ਕੋਲ ਜਾ ਕੇ ਵੇਖਿਆ ਜਾਂਦਾ ਤਾਂ ਉਹ ਸਾਰੀਆਂ ਚੀਜ਼ਾਂ ਅਸਲ ਵਿੱਚ ਪਤਾ ਲੱਗ ਜਾਂਦੀ ਹੈ। ਇਹਨੂੰ ਪ੍ਰਾਤੀਭਾਸਕ ਸਤਾ ਖਤਮ ਹੋ ਜਾਂਦੀ ਹੈ, ਇਹਨੂੰ ਪ੍ਰਾਤੀਭਾਸਕ ਸਤਾ ਕਹਿੰਦੇ ਹੈ। ਇਸ ਕਰਕੇ ਸੰਸਾਰ ਸਤ ਪ੍ਰਤੀਤ ਹੋ ਰਿਹਾ, ਗਿਆਨ ਗਿਆਨ ਹੋਣ ਤੋਂ ਪ੍ਰਾਤੀਭਾਸਕ ਸਤਾ ਦਾ ਅਭਾਵ ਹੋ ਜਾਂਦਾ।
ਇਹ ਸਾਰਾ ਕੁਝ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹੋਏ ਸੰਗਤਾਂ ਨੂੰ, ਸਿੱਧਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਕਹਿੰਦੇ ਆ, ਰਾਤੀ ਰੁੱਤੀ ਥਿੱਤੀ ਵਾਰ। ਜਿਸ ਪ੍ਰਕਾਰ ਰਾਤਾਂ ਤੇ ਥਿੱਤਾਂ ਚੰਦਰਮਾ ਦੇ ਭੇਦ ਕਰਕੇ ਪ੍ਰਤੀਤ ਹੁੰਦੀਆਂ, ਪਰ ਵਾਸਤਵ ਵਿੱਚ ਇਹ ਚੰਦਰਮਾ ਵਿੱਚ ਕਲਪਿਤ ਰੂਪ ਹਨ। ਇਹਨਾਂ ਵਿੱਚ ਜੋ ਕਰਮ ਕਰਨ ਵਾਲੇ ਜੀਵ ਜੰਤੂ ਹਨ, ਇਹ ਸਭ ਬ੍ਰਹਮ ਵਿੱਚ ਕਲਪਿਤ ਰੂਪ ਹੈ। ਰਾਤੀ ਕਹੀ ਰਾਤੀ ਕਹੀਏ ਅਵਿਦਿਆ ਰੂਪ ਰਾਤ ਵਾਲੇ ਅਵਿਦਿਅਕ ਲੋਕ, ਰੁੱਤੀ ਕੀ ਰੁੱਤਾਂ ਦੀ ਨਿਆਈਂ ਕਰਮਕਾਂਡੀ ਤੇ ਉਪਾਸ਼ਕ ਲੋਕ ਖਟ ਵਿਕਾਰਾਂ ਦੇ ਔਰ ਸਹਿਤ, ਥਿੱਤਾਂ ਦੀ ਨਿਆਈਂ ਜਿਹੜੇ ਪੁਰਖ ਆਪਣੇ ਆਪ ਨੂੰ ਕਾਲ ਦੇ ਗਿਆਤੇ ਜੋਤਸ਼ੀ ਅਖਵਾਉਂਦੇ ਆ, ਵਾਰ ਕਹੀਏ ਇਹਨਾਂ ਦਾ ਹਿਸਾਬ ਕਿਤਾਬ ਕਰਨ ਵਾਲੇ, ਸ਼ਗਨ ਅਤੇ ਅਪਸ਼ਗਨ ਕਰਨ ਵਾਲੇ ਜਿਹੜੇ ਲੋਕ ਹਨ, ਇਹ ਸਭ ਬ੍ਰਹਮ ਵਿੱਚ ਕਲਪਿਤ ਰੂਪ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਰਾਤੀ ਪ੍ਰੇਮ ਵਿੱਚ ਭਿੱਜੀ ਹੋਈ ਅਵਸਥਾ ਜਿਹੜੀ ਰੂ ਅਵਸਥਾ ਹੈ। ਰੁੱਤੀ ਕਹੀਏ ਛੇ ਰੁੱਤਾਂ ਦੀ ਨਿਆਈਂ ਖਟ ਸੰਪਤੀ ਵਾਲੇ, ਥਿੱਤੀ ਥਿੱਤਾਂ ਦੀ ਨਿਆਈਂ ਜਿਨ੍ਹਾਂ ਦੇ ਚਿੱਤ ਵਿੱਚ ਸਥਿਤ ਹਨ, ਚਿੱਤ ਸਥਿਤ ਹਨ। ਵਾਰ ਕਹੀਏ ਵਾਰਾਂ ਦੀ ਨਿਆਈਂ ਜਿਨ੍ਹਾਂ ਦੇ ਮਨ ਮਨ ਦੇ ਸੰਕਲਪ ਵਾਰ ਕਹੀਏ ਵਰਜ ਕੇ ਰੋਕ ਕੇ ਰੋਕ ਕੇ ਰੱਖੇ ਹੋਏ ਹਨ। ਇਹ ਸਾਰੇ ਬ੍ਰਹਮ ਵਿੱਚ ਕਲਪਿਤ ਰੂਪ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਪਵਨ ਪਾਣੀ ਅਗਲੀ ਆਡੀਓ ਵਿੱਚ ਆਪਾਂ ਵਿਚਾਰ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਪਵਨ ਪਾਣੀ ਅਗਨੀ ਪਾਤਾਲ। ਪਵਨ ਕਹੀਏ ਅਨੇਕ ਪ੍ਰਕਾਰ ਦੀ ਜਿਹੜੀ ਪੌਣ ਹੈ, ਤੇ ਪਵਨ ਕਹੀਏ ਪਵਨ ਦੇਵਤਾ, ਪਾਣੀ ਅਨੇਕ ਪ੍ਰਕਾਰ ਦਾ ਜਿਹੜਾ ਪਾਣੀ ਹੈ, ਕਾਲਾ ਪਾਣੀ, ਚਿੱਟਾ ਪਾਣੀ, ਲੀਲਾ ਪਾਣੀ, ਹਰਾ ਪਾਣੀ, ਗੰਧਲਿਆ ਪਾਣੀ, ਚੰਗਾ ਪਵਿੱਤਰ ਪਾਣੀ। ਪਾਣੀ ਤੇ ਵਰੁਣ ਦੇਵਤਾ, ਅਗਨੀ ਕਹੀਏ ਅਨੇਕ ਪ੍ਰਕਾਰ ਦੀ ਅੱਗ ਤੇ ਵੈਸੰਤਰ ਦੇਵਤਾ, ਪਾਤਾਲ ਕਹੀਏ ਪਤਾਲ ਆਦਿਕ, ਪਾਤਾਲ ਕਹੀਏ ਪੁਲਾੜ ਭਾਵ ਆਕਾਸ਼, ਪੰਜੇ ਤੱਤ। ਇਹ ਸਾਰੇ ਬ੍ਰਹਮ ਵਿੱਚ ਕਲਪਿਤ ਰੂਪ ਹਨ। ਪਵਨ ਕਹੀਏ ਰਜੋਗੁਣ, ਪਾਣੀ ਕਹੀਏ ਸਤੋਗੁਣ, ਅਗਨੀ ਭਾਵ ਤਮੋਗੁਣ। ਇਹਨਾਂ ਤਿੰਨ ਗੁਣਾਂ ਨੂੰ ਪਾ ਕੇ ਪਾਵਾ ਪਾਉਣ ਵਾਲਾ ਜੋ ਅੰਤਸ਼ਕਰਨ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਜਿਨ੍ਹਾਂ ਨੇ ਇਸ ਅੰਤਸ਼ਕਰਨ ਵਿੱਚ ਤਾਲ ਕੀ ਸਰੂਪ ਨੂੰ ਪਾਉਣਾ ਕੀਤਾ ਹੈ, ਤਾਲ ਪਾ ਲਿਆ, ਉਹਨਾਂ ਨੇ ਤਿੰਨ ਗੁਣ ਤੇ ਤ੍ਰਿਗੁਣੀ ਜੀਵ ਦਾ ਪਾਉਣ ਦੀ ਨਿਆਈਂ ਨਿਰਲੇਪ ਰਹਿਣ ਵਾਲੇ, ਪਾਣੀ ਦੀ ਨਿਆਈਂ ਸ਼ਾਂਤ ਚਿੱਤ ਤੇ ਅਗਨੀ ਦੀ ਅਗਨੀ ਦੀ ਨਿਆਈਂ ਪ੍ਰਕਾਸ਼ ਵਾਲੇ, ਸਭ ਇਹ ਬ੍ਰਹਮ ਵਿੱਚ ਕਲਪਿਤ ਰੂਪ ਹਨ। ਪਾਤਸ਼ਾਹ ਜੀ ਕਹਿੰਦੇ ਹਨ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਬ੍ਰਹਮ ਦੇ ਵਿੱਚ ਪ੍ਰਤੱਖ ਧਰਤੀ, ਜੋ ਮਨੁੱਖਾ ਦੇਹ ਰੂਪੀ ਧਰਤੀ, ਧਰਮ ਦੀ ਜਗ੍ਹਾ ਸਥਾਪਨ ਕੀਤੀ ਹੋਈ ਹੈ। ਇਹ ਸਾਰੇ ਉਸ ਵਿੱਚ ਰੂਪ ਰੰਗ ਦੇ ਬੇਸ ਕਈ ਰੰਗ ਔਰ ਕਲੀ ਵਿੱਚ ਜਿਵੇਂ ਰੂਪ ਚਾਂਦੀ ਕਲਪਤ ਰੂਪ ਹੈ, ਇਸੇ ਪ੍ਰਕਾਰ ਇਹ ਸਾਰਾ ਬ੍ਰਹਮ ਦਾ ਪਸਾਰਾ ਕਲਪਤ ਰੂਪ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਤਿਸ ਵਿੱਚ ਜੀਏ ਜੁਗਤ ਕੇ ਰੰਗ, ਜੋ ਰਾਜਸੀ ਤਾਮਸੀ ਸਾਤਵਿਕੀ ਜੀਵ ਹਨ, ਜਿਹੜੇ ਜੁਗਤ ਜੁੜੇ ਹੋਏ ਹਨ। ਜੀਵ ਦੇ ਭੇਦ ਗਿਆਨ ਵਿੱਚ ਤਿੰਨ ਗੁਣਾ ਕਰਕੇ ਖਟ ਵਿਕਾਰਾ ਕਰਕੇ ਜੀਵ ਅਲਪੱਗ ਹੋ ਰਿਹਾ ਅਤੇ ਖਟ ਗੁਣਾ ਕਰਕੇ ਭਾਵ ਛੇ ਗੁਣਾ ਕਰਕੇ ਈਸ਼ਵਰ ਸਰਵੱਗ ਹੋ ਰਿਹਾ। ਇਹ ਜਿਹੜੇ ਰੰਗ ਸੁਭਾਅ ਹਨ ਸਾਰੇ ਉਸ ਬ੍ਰਹਮ ਦੇ ਵਿੱਚ ਕਲਪਤ ਰੂਪ ਹੈ। ਚਿਦਾਭਾਸ ਤੇ ਕੂਟਸਥ ਆਦਿਕ ਵੀ ਉਸ ਵਿੱਚ ਕਲਪੇ ਹੋਏ ਹਨ। ਜੀਵ ਧਨੀ ਤੇ ਪੁੰਨੀ ਆਦਿਕ ਵਸ਼ਿਸ਼ਟ ਆਦਿਕਾਂ ਨੇ ਜਿਵੇਂ ਕਥਨ ਕੀਤਾ ਹੈ, ਪਾਤਸ਼ਾਹ ਜੀ ਕਹਿੰਦੇ ਹਨ ਇਹ ਸਭ ਕੁਝ ਕਲਪਤ ਰੂਪ ਹੈ। ਉਹਨਾਂ ਦੇ ਸਤੋ ਗੁਣ ਦਾ ਚਿੱਟਾ ਰੰਗ, ਤਮੋ ਗੁਣ ਦਾ ਕਾਲਾ ਰੰਗ, ਰਜੋ ਗੁਣ ਦਾ ਲਾਲ ਰੰਗ, ਇਹ ਤਿੰਨੇ ਸੁਭਾਅ ਉਸ ਅਕਾਲ ਪੁਰਖ ਵਾਹਿਗੁਰੂ ਬ੍ਰਹਮ ਵਿੱਚ ਕਲਪਤ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਹਨ ਕਿ ਬ੍ਰਹਮ ਵਿੱਚ ਜੀਵ ਅਤੇ ਜਿਸ ਵਿੱਚ ਜਿਸ ਕਰਮਾਂ ਵਿੱਚ ਜੀਵ ਜੁਗਤ ਜੁੜੇ ਹੋਏ ਹੈ, ਕਰਮ ਧਰਮ ਕਰਨ ਦੀਆਂ ਜੁਗਤੀਆਂ ਦੇ ਰੰਗ, ਇਹ ਸਭ ਤਿੰਨਾਂ ਗੁਣਾਂ ਕਰਕੇ ਕੀਤੇ ਹੋਏ ਹਨ। ਇਹ ਜਾਣ ਲੈਣਾ ਹੈ। ਪਾਤਸ਼ਾਹ ਜੀ ਕਹਿੰਦੇ ਹਨ ਸਭ ਵਿੱਚ ਬ੍ਰਹਮ ਕਲਪਤ ਰੂਪ ਹੈ। ਸਰੀਰ ਰੂਪੀ ਧਰਤੀ ਵਿੱਚ ਜੀਆਂ ਦੀਆਂ ਜੀਵਾਂ ਦੀਆਂ ਜੁਗਤਾਂ, ਕੋਈ ਉਪਾਸਨਾ ਕਰਦਾ ਹੈ, ਕੋਈ ਕਰਮ ਕਾਂਡ ਕਰਦਾ ਹੈ, ਕੋਈ ਗਿਆਨ ਵਿੱਚ ਰੁੱਝਿਆ ਹੋਇਆ ਹੈ, ਕੋਈ ਪ੍ਰ-, ਕਈ ਪ੍ਰਕਾਰਾਂ ਦੇ ਗਿਆਨ ਹੈ, ਕੋਈ ਦੁਨਿਆਵੀ ਗਿਆਨ ਮੁੱਖ ਰੱਖਦਾ ਹੈ, ਕੋਈ ਆਤਮਿਕ ਰੰਗ ਗਿਆਨ ਮੁੱਖ ਰੱਖਦਾ ਹੈ। ਇਹ ਸਾਰੇ ਢੰਗ ਤਰੀਕੇ ਵੱਖਰੋ ਵੱਖਰੇ ਪ੍ਰਮਾਤਮਾ ਬ੍ਰਹਮ ਵਿੱਚ ਕਲਪਤ ਹੈ। ਪਾਤਸ਼ਾਹ ਜੀ ਕਹਿੰਦੇ ਹਨ ਤਿਨ ਕੇ ਨਾਮ ਅਨੇਕ ਅਨੰਤ, ਅਨੇਕ ਜੀਵਾਂ ਦੇ ਅਨੰਤ ਨਾਮ ਕਲਪੇ ਹੋਏ ਹਨ। ਕੋਈ ਪਹਿਲਾਂ ਨਿਸ਼ਕਾਮੀ ਹੈ, ਸਕਾਮੀ ਹੈ, ਵੈਰਾਗੀ ਹੈ, ਵਿਵੇਕੀ ਹੈ, ਖਟ ਸੰਪਤੀ ਹੈ, ਮੋਖ ਇੱਛਾ ਵਾਲੇ ਹੈ, ਸਰਵਣ ਆਦਿਕ ਹਨ, ਅਵਸਥਾ ਲੰਘ ਕੇ ਜੋ ਸੁਖਿਆਤਤਾ ਵਾਲੇ ਹੈ। ਇਹ ਵੀ ਤੇ ਕਈ ਤਰ੍ਹਾਂ ਦੇ ਕਈ ਪ੍ਰਕਾਰ ਦੇ ਨਾਮ ਪਾਤਸ਼ਾਹ ਜੀ ਕਹਿੰਦੇ ਹਨ ਉਹ ਬ੍ਰਹਮ ਵਿੱਚ ਕਲਪਤ ਰੂਪ ਹੈ, ਭਾਵ ਉਹਦੇ ਵਿੱਚੋਂ ਕਲਪੇ ਹੋਏ ਹੈ। ਔਰ ਇਹ ਪੁੰਨੀ ਹੈ, ਇਹ ਪਾਪੀ ਹੈ, ਇਹ ਜੋਗੀ ਹੈ, ਭੋਗੀ ਹੈ, ਕਈ ਤਰ੍ਹਾਂ ਦੇ ਅਹ ਕਲਪਤ ਰੂਪ ਹਨ। ਅੰਤ ਤੋਂ ਅੰਤ ਹੈ, ਬੇਅੰਤ ਤੋਂ ਬੇਅੰਤ। ਤਿਨ ਕੇ ਨਾਮ ਅਨੇਕ ਅਨੰਤ, ਭਾਵ ਐਸੇ ਅਨੇਕਾਂ ਹਨ, ਅਨੰਤ ਗਿਣਤੀ ਤੋਂ ਰਹਿਤ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕਰਮੀ ਕਰਮੀ ਹੋਏ ਵਿਚਾਰ। ਜੋ ਕਰਮੀ ਜੀਵ ਹਨ ਕਰਮਾਂ ਕਰਕੇ, ਇਹਨਾਂ ਨੇ ਜਦੋਂ ਕਰਮੀ ਕਹੀਏ ਸਤਿਗੁਰੂ ਦੀ ਕਿਰਪਾਲਤਾ ਬਖਸ਼ਿਸ਼ ਕਿਰਪਾ ਹੁੰਦੀ ਹੈ, ਤਾਂ ਆਦਿ ਸਥਾਨ ਸਰੂਪ ਦੀ ਵਿਚਾਰ ਅੰਦਰ ਸਫਰ ਹੁੰਦੀ ਹੈ। ਸੱਚਾ ਆਪ ਸੱਚਾ ਦਰਬਾਰ, ਪਾਤਸ਼ਾਹ ਜੀ ਕਹਿੰਦੇ ਉੱਥੇ ਸੱਚਾ ਜੋ ਈਸ਼ਵਰ ਹੈ, ਈਸ਼ਵਰ ਦਾ ਸਰੂਪ ਹੈ ਅਤੇ ਸੱਚਾ ਜੋ ਬ੍ਰਹਮ ਦਾ ਸਰੂਪ ਹੈ, ਜਿਹੜਾ ਤਤਪਦ ਰੂਪ ਮੰਨਿਆ ਹੈ। ਪਾਤਸ਼ਾਹ ਜੀ ਕਹਿੰਦੇ ਹਨ ਆਪ ਜਿਹੜਾ ਅੰਤਸ਼ਕਰਨ ਸਹਿਤ ਜੀਵ ਔਰ ਤੂੰ ਪਦ ਮੰਨਿਆ ਹੈ ਦਰਬਾਰ ਸਾਹਿਬ, ਦਰਬਾਰ ਇਹ ਦੋਵੇਂ ਸੱਚਾ ਆਪ ਸੱਚਾ ਦਰਬਾਰ, ਭਾਵ ਦੋਵੇਂ ਸੱਚਾ ਆਸਪਦ ਦਾ ਸਰੂਪ ਹਨ। ਪਾਤਸ਼ਾਹ ਜੀ ਕਹਿੰਦੇ ਹਨ ਇਹ ਸਾਰੀ ਕਲਪਨਾ ਉਹ ਬ੍ਰਹਮ ਦੇ ਵਿੱਚ ਕਲਪਤ ਰੂਪ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕਹਿਣ ਤੋਂ ਭਾਵ ਹੈ ਪਾਤਸ਼ਾਹ ਜੀ ਕਹਿੰਦੇ ਹਨ ਜਿਵੇਂ ਤਿੱਥੈ ਸੋਹਣ ਪੰਚ ਪਰਵਾਨ, ਉਥੇ ਪੰਚ ਜਨ ਚੇਤਨ ਦੇ ਸਭਾ ਸੋਭਾ ਸਹਿਤ ਪ੍ਰਵਾਨ ਹੁੰਦੇ। ਨਾਨਕ ਬ੍ਰਹਮੀ ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਆਪ ਪਰਮੇਸ਼ਰ ਸਰੂਪ ਹੋ ਕੇ ਫਿਰ ਕੀ ਹੁੰਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨਦਰੀ ਕਰਮ ਪਵੈ ਨਿਸ਼ਾਨ, ਜਿਨ੍ਹਾਂ ਤੇ ਸਤਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ ਉਹ ਨਿਸ਼ਾਨ ਕੇ ਲੱਖ ਰੂਪ ਬ੍ਰਹਮ ਪ੍ਰਗਟ ਹੋ ਜਾਂਦਾ ਹੈ ਉਹਨਾਂ ਦੇ ਅੰਦਰ, ਨਿਸ਼ਾਨ ਕੀ ਨਾਮ ਰੂਪੀ ਪ੍ਰਵਾਨਾ ਹੋ ਜਾਂਦਾ, ਪ੍ਰਵਾਨਿਤ ਹੋਇਆ ਜਾਂਦਾ ਹੈ। ਕੱਚ ਪਕਾਈ ਉੱਥੈ ਪਾਏ, ਜਿਹੜੇ ਕੱਚੇ ਵਿਸ਼ੇ ਹਨ ਇਹਨਾਂ ਵੱਲੋਂ ਜਿਹੜੇ ਨਿਸ਼ਕਾਮ ਕਰਮ ਕਰਦੇ ਹੈ, ਕਰਨੀ ਹੈ ਜਿਨ੍ਹਾਂ ਦੀ, ਕੱਚੇ ਸਾਧਨ ਹਨ ਜਿਨ੍ਹਾਂ ਦੇ, ਉਹਨਾਂ ਦੀ ਪਕਿਆਈ ਕਰਨੀ। ਉਸ ਥਾਂ ਵਿੱਚ ਜਾ ਕੇ, ਭਾਵ ਉਸ ਅਵਸਥਾ ਵਿੱਚ ਜਾ ਕੇ ਉਹ ਐਸੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਉੱਥੇ ਸੱਤ ਭੂਮਿਕਾ, ਸੁਭ ਇੱਛਾ, ਸੁਵਚਾਰਨ ਆਦਿਕ ਭੂਮਿਕਾ ਜਿਹੜੀਆਂ ਹਨ, ਇਹ ਅੰਦਰ ਚਿਦਾਭਾਸ ਦੀਆਂ ਵਿਖੇਪ, ਵਰਨ, ਪਰੋਖ, ਅਪਰੋਖ, ਹਰਖ, ਸੋਕ ਤੇ ਭ੍ਰਾਂਤੀ, ਇਹ ਸਾਰੀਆਂ ਉਸ ਬ੍ਰਹਮ ਵਿੱਚ ਕਲਪੀਆਂ ਹੋਈਆਂ ਹਨ। ਉੱਥੇ ਸਰੂਪ ਦੀ ਪਕਿਆਈ ਹੁੰਦੀ ਹੈ, ਪ੍ਰਾਪਤ ਹੋ ਜਾਂਦੀ ਹੈ। ਕੱਚੀਆਂ ਤਿੰਨ ਭੂਮਿਕਾ ਪਹਿਲੀਆਂ ਤੇ ਪਕਾਈ ਪੱਕੀਆਂ, ਇਹ ਚਾਰ ਭੂਮਿਕਾ ਹਨ। ਫਿਰ ਮਗਰਲੀਆਂ ਉਸ ਵਿੱਚ ਕਲਪਤ ਰੂਪ ਕਰਕੇ ਪਾਈਆਂ ਜਾਂਦੀਆਂ ਹਨ। ਪਾਤਸ਼ਾਹ ਜੀ ਕਹਿੰਦੇ ਹਨ ਨਾਨਕ ਗਿਆ ਜਾਪੈ ਜਾਏ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਜਿਸ ਦੀ ਉੱਥੇ ਪਹੁੰਚ ਹੋ ਜਾਂਦੀ ਹੈ ਉੱਥੇ ਉਹ ਜਾਂਦਾ ਹੈ। ਜਦੋਂ ਜਾਂਦਾ ਹੈ ਉਸ ਰੂਪ ਦੀ ਜਗ੍ਹਾ ਨੂੰ ਜਾਣ ਲੈਂਦਾ ਹੈ ਤੇ ਆਦਿ ਸਥਾਨ ਵਿੱਚ ਉਹ ਪਾਇਆ ਜਾਂਦਾ ਹੈ। ਇਹੋ ਜੱਗ ਧੂਏ ਕਾ ਪਹਾਰ, ਤੈਂ ਸਾਚਿਆ ਤੈਂ ਸਾਚਾ ਮਾਨਿਆ ਕਿਹ ਵਿਚਾਰ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਵਾਹਿਗੁਰੂ ਜੀ ਤੋਂ ਬਿਨਾਂ ਸਾਰਾ ਪਸਾਰਾ ਅਣਹੋਇਆ ਪ੍ਰਤੀਤ ਹੁੰਦਾ ਹੈ। ਤਿਨ ਕੇ ਨਾਮ ਅਨੇਕ ਅਨੰਤ, ਤਿੰਨਾਂ ਜੀਵਾਂ ਦੇ ਅਨੇਕ ਪੁੰਨਾਂ ਪਾਪਾਂ ਦਾ ਜਿਹੜਾ ਕਰਮ ਹੈ। ਪਾਤਸ਼ਾਹ ਜੀ ਕਹਿੰਦੇ ਹਨ ਪਾਪੀ ਹੈ, ਪੁੰਨੀ ਹੈ, ਦਾਨੀ ਹੈ, ਕਈ ਅਨੇਕਾਂ ਤਰ੍ਹਾਂ ਦੇ ਇਹਨਾਂ ਦੇ ਫਿਰ ਨਾਮ ਪੈ ਗਏ ਅੱਗੇ ਅੱਗੇ ਹੈਗੇ ਉਸ ਮਾਲਕ ਦੇ ਵਾਹਿਗੁਰੂ ਦੇ ਕਲਪੇ ਹੋਏ, ਭਾਵ ਉਹ ਪਰਮੇਸ਼ਰ ਵਿੱਚ ਕਲਪਤ ਰੂਪ ਹੈ। ਕਰਮੀ ਕਰਮੀ ਹੋਏ ਵਿਚਾਰ, ਕਰਮੀ ਨਿਸ਼ਕਾਮੀ ਅਤੇ ਕਰਮੀ ਨਿਸ਼ਕਾਮੀ, ਇਹਨਾਂ ਦੇ ਨਿਰਣ ਨਿਰਣਾ ਕਰਨੇ ਯੋਗ ਸਭ ਵਿੱਚ ਕਲਪਤ ਰੂਪ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ। ਇਸ ਕਰਕੇ ਗੁਰੂ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਬੇਅੰਤ ਬਖਸ਼ਿਸ਼ਾਂ ਕਰਦੇ ਹਨ। ਇਸ ਬਾਣੀ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਸੱਚਾ ਆਪ ਸੱਚਾ ਦਰਬਾਰ, ਆਪਣਾ ਆਤਮਾ ਵੀ ਸੱਚਾ ਹੈ ਅਤੇ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਸੱਚੇ ਹਨ। ਸੱਚਾ ਉਹ ਦਰਬਾਰ ਸਰੂਪ ਵੀ ਉਹਦਾ ਸੱਚਾ ਹੈ। ਜਾਣ ਲੈਂਦਾ ਜੋ ਸ਼ਰਵਣ ਆਦਿਕ ਸਾਧਨਾ ਦੇ ਸਹਿਤ ਪੁਰਸ਼ ਹੈ ਜੋ, ਉਹ ਮਹਾਰਾਜ ਸੱਚੇ ਪਾਤਸ਼ਾਹ ਉਹ ਵੀ ਸੱਚਾ ਹੈ। ਤਿੱਥੈ ਸੋਹਣ ਪੰਚ ਪ੍ਰਵਾਨ, ਜਿੱਥੇ ਏਕਤਾ ਵਾਲੀ ਅਵਸਥਾ ਹੁੰਦੀ ਹੈ, ਪਿਆਰ ਹੁੰਦਾ ਹੈ, ਮੋਹ ਮੁਹੱਬਤ ਹੁੰਦਾ ਹੈ, ਪ੍ਰੇਮ ਹੁੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਵਾਨ ਈਕ ਹੁੰਦੀ ਹੈ, ਸ਼ੋਭਾ ਨੂੰ ਪ੍ਰਾਪਤ ਕਰਦੀ ਹੈ ਐਸੇ ਗੁਰਮੁਖ। ਨਦਰੀ ਕਰਮ ਪਵੈ ਨਿਸ਼ਾਨ, ਸਤਿਗੁਰੂ ਦੀ ਜਦੋਂ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਤਾਂ ਗਿਆਨ ਦੀ ਕਰਮ ਅਵਸਥਾ ਨਾਲ ਲਕਸ਼ ਸਰੂਪ ਦੀ ਝਲਕ ਪੈਂਦੀ ਹੈ, ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਐਸੀ ਗੁਰੂ ਮਾਲਕ ਦੀ ਕਿਰਪਾ ਹੁੰਦੀ ਹੈ।